ਸਤਿ ਸ੍ਰੀ ਅਕਾਲ ਜੀ। ਪ੍ਰਾਚੀਨ ਭਾਰਤ ਦਾ ਇਤਿਹਾਸ ਵੀਡੀਓ ਲੜੀ ਦੇ ਵਿੱਚ ਮੈਂ ਗੁਰਜੀਤ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਚਰਚਾ ਕਰਾਂਗੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ ਵਿੱਚ, ਜਾਂ ਜਿਹਨੂੰ ਹੜੱਪਾ ਦੀ ਸੱਭਿਅਤਾ ਵੀ ਕਿਹਾ ਜਾਂਦਾ ਹੈ, ਸਿੰਧ ਸੱਭਿਅਤਾ ਵੀ ਕਿਹਾ ਜਾਂਦਾ ਹੈ। ਇਹ ਸੱਭਿਅਤਾ ਅੱਜ ਤੋਂ 5000 ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਵਸਦੀ ਰਹੀ ਹੈ ਤੇ ਇੰਨੇ ਪੁਰਾਣੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਆਪਣਾ ਬਹੁਤ ਹੀ ਸੋਹਣਾ ਰਹਿਣ ਸਹਿਣ ਜਿਹੜਾ ਹੈ ਵਿਕਸਿਤ ਕੀਤਾ ਹੋਇਆ ਸੀ। ਆਪਣੇ ਜਿਹੜੇ ਘਰ ਆ, ਉਹ ਪੱਕੀਆਂ ਇੱਟਾਂ ਦੇ ਉਹਨਾਂ ਦੇ ਬਣੇ ਹੋਏ ਸੀ। ਬੜੇ ਸਾਫ਼ ਸਫਾਈ ਦੇ ਨਾਲ ਲੋਕ ਰਹਿੰਦੇ ਵਸਦੇ ਸਨ ਤੇ ਗਲੀਆਂ ਨਾਲੀਆਂ ਜਿਹੜੀਆਂ ਆ, ਜਿਹੜੀਆਂ ਅਜੇ ਤੱਕ ਸਾਡੀਆਂ ਪੰਚਾਇਤਾਂ ਕੋਲੋਂ ਪੱਕੀਆਂ ਨਹੀਂ ਕੀਤੀਆਂ ਜਾਣ ਡਈਆਂ। ਸਾਡੀਆਂ ਪੰਚਾਇਤਾਂ ਦੀ ਪੰਚਾਇਤੀ ਚੋਣਾਂ 'ਚ ਮੁੱਖ ਏਜੰਡਾ ਹੀ ਇਹ ਹੁੰਦਾ ਵੀ ਗਲੀਆਂ ਨਾਲੀਆਂ ਪੱਕੀਆਂ ਕਰ ਦਾਂਗੇ। ਉਸ ਸਮੇਂ ਉਹਨਾਂ ਨੇ ਆਪਣੀਆਂ ਗਲੀਆਂ ਨਾਲੀਆਂ ਜਿਹੜੀਆਂ ਅੱਜ ਤੋਂ ਕਈ ਹਜ਼ਾਰ ਸਾਲ ਪਹਿਲਾਂ ਜਿਹੜੀਆਂ ਪੱਕੀਆਂ ਕਰ ਲਈਆਂ ਸੀਗੀਆਂ। ਬੜੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਦਾ ਪਾਣੀ ਦਾ ਨਿਕਾਸ ਵੀ ਬਣਿਆ ਹੋਇਆ ਸੀ, ਗਲੀਆਂ ਪੱਕੀਆਂ ਬਣੀਆਂ ਹੋਈਆਂ ਸੀ, ਸ਼ਹਿਰ ਜਿਹੜੇ ਆ ਬੜੇ ਸੋਹਣੇ ਉਹਨਾਂ ਦੇ ਬਣੇ ਹੋਏ ਸਨ। ਸੋ ਸਿੰਧੂ ਘਾਟੀ ਦੀ ਸੱਭਿਅਤਾ ਦੀ ਚਰਚਾ ਸ਼ੁਰੂ ਕਰਦੇ ਹਾਂ ਸਿੰਧੂ ਘਾਟੀ ਦੇ ਸੱਭਿਅਤਾ ਦੇ ਆਰੰਭ ਤੋਂ। ਆਰੰਭ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਰੇ ਖੋਜਕਾਰਾਂ ਦੇ, ਸਾਰੇ ਇਤਿਹਾਸਕਾਰਾਂ ਦੀ ਆਪੋ ਆਪਣੀ ਰਾਏ ਆ, ਆਪੋ ਆਪਣੀ ਮਨੌਤ ਆ, ਆਪੋ ਆਪਣਾ ਮੰਨਣਾ ਆ ਕਿ ਇਹਦਾ ਆਰੰਭ ਕਦੋਂ ਹੋਇਆ। ਕੁਝ ਇਤਿਹਾਸਕਾਰਾਂ ਦੇ ਅਨੁਸਾਰ ਇਹਦਾ ਆਰੰਭ ਜਿਹੜਾ 3250 ਈਸਾ ਪੂਰਬ ਦੇ ਵਿੱਚ ਹੁੰਦਾ ਹੈ, ਕੁਝ ਦਾ ਕਹਿਣਾ ਹੈ 2800 ਈਸਾ ਪੂਰਬ ਦੇ ਵਿੱਚ ਆ, ਕਈਆਂ ਦਾ ਮੰਨਣਾ ਹੈ 2900 ਈਸਾ ਪੂਰਬ ਦੇ ਵਿੱਚ ਇਹਦੀ ਆਰੰਭਤਾ ਜਿਹੜੀ ਆ ਹੁੰਦੀ ਆ। ਕਈ ਇਤਿਹਾਸਕਾਰਾਂ ਨੇ ਰੇਡੀਓ ਕਾਰਬਨ ਮਿਤੀਆਂ ਦੇ ਦੁਆਰਾ ਵੀ ਇਹਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਰੇਡੀਓ ਕਾਰਬਨ ਹੁੰਦਾ ਆ ਇੱਕ ਤਰੀਕੇ ਦੇ ਨਾਲ ਰਸਾਇਣਿਕ ਪ੍ਰਕਿਰਿਆ ਹੁੰਦੀ ਆ, ਜਿਹਦੇ ਦੁਆਰਾ ਪੱਥਰਾਂ ਤੇ ਹੱਡੀਆਂ ਨੂੰ ਜਾਂਚ ਕੀਤੀ ਜਾਂਦੀ ਹੈ ਕਿ ਕਿੰਨੀਆਂ ਕੁ ਪੁਰਾਣੀਆਂ ਹੋ ਸਕਦੀਆਂ। ਉਹਦੇ ਅਨੁਸਾਰ ਵੀ ਤਕਰੀਬਨ 2800 ਤੋਂ 2900 ਈਸਾ ਪੂਰਬ ਦਾ ਸਮਾਂ ਜਿਹੜਾ ਹੈ ਇਹਦਾ ਪਤਾ ਲੱਗਦਾ ਹੈ ਤੇ ਇਹਦਾ ਖਾਤਮੇ ਦਾ ਸਮਾਂ ਜਿਹੜਾ ਹੈ ਉਹ ਹੈਗਾ ਹੈ 1750 ਈਸਾ ਪੂਰਬ ਦੇ ਵਿੱਚ ਇਹ ਜਿਹੜੀ ਹੈ ਖਤਮ ਹੋ ਜਾਂਦੀ ਹੈ, ਇਹਦਾ ਪਤਨ ਹੋ ਜਾਂਦਾ ਹੈ। ਸਿੰਧੂ ਘਾਟੀ ਦੀ ਸੱਭਿਅਤਾ ਦੀਆਂ ਵਿਸ਼ੇਸ਼ਤਾਵਾਂ ਜਾਂ ਇੱਥੇ ਦੇ ਜੋ ਵੀ ਕਰੈਕਟਰਿਸਟਿਕਸ ਜਾਂ ਜੋ ਵੀ ਅਸੀਂ ਡਿਸਕਸ ਕਰਨਾ ਹੈ, ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇਹਦਾ ਖੇਤਰ ਜੇਕਰ ਗੱਲ ਕੀਤੀ ਜਾਵੇ ਤਾਂ ਸਿੰਧ ਦਰਿਆ ਜਿਹੜਾ ਹੈ, ਜਿਹਨੂੰ ਇੰਡਸ ਵੀ ਕਿਹਾ ਹੈ ਲੋਕਾਂ ਨੇ, ਉਹਦੇ ਤੋਂ ਇਹਨੂੰ Indus valley civilization ਵੀ ਕਿਹਾ ਜਾਂਦਾ ਹੈ। ਉਹਦੇ ਕਰਕੇ ਹੀ ਇਹਨੂੰ ਸਿੰਧੂ ਘਾਟੀ ਦੀ ਸੱਭਿਅਤਾ, ਉਸ ਦਰਿਆ ਦਾ ਕਰਕੇ ਇਹਦਾ ਨਾਂ ਸਿੰਧ ਘਾਟੀ ਦੀ ਸੱਭਿਅਤਾ ਜਿਹੜਾ ਬਣਦਾ ਆ। ਸਿੰਧ ਦਰਿਆ ਦੇ ਨੇੜੇ ਤੇੜੇ ਇਹਦੇ ਥੇਹ ਪ੍ਰਾਪਤ ਹੁੰਦੇ ਆ, ਜਾਂ ਜੇ ਅਵਸ਼ੇਸ਼ ਤੁਹਾਨੂੰ ਸੌਖਾ ਲੱਗਦਾ ਤੇ ਅਵਸ਼ੇਸ਼ ਸਮਝ ਲਓ, ਰਿਮੇਨ ਸਮਝ ਲਓ, ਹੈਰੀਟੇਜ। ਥੇਹ ਜਿਹੜਾ ਠੇਠ ਪੰਜਾਬੀ ਦਾ ਸ਼ਬਦ ਆ। ਇਹਦੇ ਜਿਹੜੇ ਥੇਹ ਪ੍ਰਾਪਤ, ਅਵਸ਼ੇਸ਼ ਪ੍ਰਾਪਤ ਹੁੰਦੇ ਖੁਦਾਈਆਂ ਤੋਂ, ਸਿੰਧ ਦਰਿਆ ਤੋਂ ਸਭ ਤੋਂ ਪਹਿਲਾਂ ਪ੍ਰਾਪਤ ਹੁੰਦੇ ਆ। ਫਿਰ ਜਦੋਂ ਹੜੱਪਾ ਤੋਂ, ਹੜੱਪਾ ਜਿਹੜਾ ਅਜੋਕੇ ਸਮੇਂ ਰਾਵੀ ਦਰਿਆ ਦੇ ਤੱਟ ਦਾ ਇਲਾਕਾ ਜਿਹੜਾ ਹੜੱਪਾ ਦਾ ਇਲਾਕਾ ਆ, ਹੜੱਪਾ ਤੋਂ ਵੀ ਇਹਦੇ ਜਿਹੜੇ ਆ ਬੜੇ ਅਵਸ਼ੇਸ਼ ਪ੍ਰਾਪਤ ਹੁੰਦੇ ਆ। ਫਿਰ ਪਤਾ ਲੱਗਦਾ ਹੈ ਕਿ ਨਹੀਂ, ਇਹਦਾ ਖੇਤਰ ਜਿਹੜਾ ਸਿੰਧ ਤੱਕ ਸੀਮਿਤ ਨਹੀਂ ਆ, ਹੋਰ ਵੀ ਥਾਵਾਂ ਤੇ ਜਿਹੜਾ ਆ ਇਹ ਸੱਭਿਅਤਾ ਵਸਦੀ ਰਹੀ ਆ।
ਫਿਰ ਹੋਰ ਵੀ ਕਈ ਸ਼ਹਿਰ ਜਿਹੜੇ ਆ ਉਹ ਖੁਦਾਈਆਂ ਤੋਂ ਪ੍ਰਾਪਤ ਹੋਣੇ ਸ਼ੁਰੂ ਹੁੰਦੇ ਆ। ਕਾਲੀਬੰਗਨ ਦਾ ਇਲਾਕਾ ਜਿਹੜਾ ਆ ਉਹ ਖੁਦਾਈ 'ਚ ਪ੍ਰਾਪਤ ਹੁੰਦਾ ਆ। ਫਿਰ ਲੋਥਲ ਜਿਹੜਾ ਆ, ਉਹ ਅਜੋਕੇ ਸਮੇਂ ਗੁਜਰਾਤ ਦਾ ਹਿੱਸਾ, ਉੱਥੇ ਵੀ ਇਹਦੇ ਜਿਹੜੇ ਆ ਅਵਸ਼ੇਸ਼ ਪ੍ਰਾਪਤ ਹੁੰਦੇ ਆ ਖੁਦਾਈਆਂ ਤੋਂ, ਇਹਦੇ ਨਾਲ ਮਿਲਦੇ ਜੁਲਦੇ। ਜਿਹੜਾ ਜਿਹੜਾ ਅਵਸ਼ੇਸ਼ਾਂ ਦੇ ਵਿੱਚ ਇਸ ਸੱਭਿਅਤਾ ਦੇ ਕੋਈ ਅੰਸ਼ ਪ੍ਰਾਪਤ ਹੁੰਦੇ ਜਾਂ ਇੱਕ ਦੂਜੇ ਨਾਲ ਮਿਲਦੀਆਂ ਆ, ਉਹਨਾਂ ਨੂੰ ਇਸ ਸੱਭਿਅਤਾ ਦੇ ਅਵਸ਼ੇਸ਼ ਹੀ ਮੰਨਿਆ ਗਿਆ ਖੋਜਕਾਰਾਂ ਵੱਲੋਂ। ਸੋ ਕਾਲੀਬੰਗਨ, ਲੋਥਲ, ਮੋਹਨਜੋਦੜੋ ਜਿਹੜਾ ਇਹਦਾ ਸਭ ਤੋਂ ਮੁੱਖ ਸ਼ਹਿਰ ਆ। ਜੇ ਸਭ ਤੋਂ ਪ੍ਰਮੁੱਖ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਮੋਹਨਜੋਦੜੋ ਹੈ, ਜਿਹੜਾ ਲਰਕਾਨਾ ਜ਼ਿਲ੍ਹੇ ਦੇ ਵਿੱਚ ਸਥਿਤ ਆ ਸਿੰਧ ਦੇ। ਇਹ ਚੇਤੇ ਰੱਖਣ ਯੋਗ ਗੱਲ ਆ ਕਿ ਸਿੰਧ ਦੇ ਲਰਕਾਨਾ ਜ਼ਿਲ੍ਹੇ ਦੇ ਵਿੱਚ ਜਿਹੜਾ ਮੋਹਨਜੋਦੜੋ ਨਾਂ ਦਾ ਸ਼ਹਿਰ ਆ, ਜਿਹੜਾ ਕਿ ਸਭ ਤੋਂ ਮੁੱਖ ਮੰਨਿਆ ਗਿਆ ਸਿੰਧੂ ਘਾਟੀ ਸੱਭਿਅਤਾ ਦਾ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਅਵਸ਼ੇਸ਼ ਪ੍ਰਾਪਤ ਹੋਏ ਆ। ਜਿਹਦੇ ਵਿੱਚ ਅਵਸ਼ੇਸ਼ਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਇਮਾਰਤਾਂ ਦੇ ਥੇ ਜਿਹੜੇ ਇਮਾਰਤਾਂ ਢੱਠੀਆਂ ਹੋਈਆਂ, ਅੱਧ ਪਚੱਧੀਆਂ ਇਮਾਰਤਾਂ ਜਾਂ ਉੱਥੇ ਦੇ ਬਰਤਨ, ਚਿੱਤਰ, ਮੋਹਰਾਂ ਜਾਂ ਹੋਰ ਕਈ ਚੀਜ਼ਾਂ ਜਿਹੜੀਆਂ ਖੁਦਾਈ ਤੋਂ ਪ੍ਰਾਪਤ ਹੋਈਆਂ, ਹੱਡੀਆਂ ਵਗੈਰਾ, ਢਾਂਚੇ, ਉਹ ਸਾਰਾ ਕੁਝ ਇਸ ਸ਼ਹਿਰ ਤੋਂ ਵਿੱਚੋਂ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਸੋ ਇਹ ਸ਼ਹਿਰ ਜਿਹੜਾ ਮੁੱਖ ਸ਼ਹਿਰ ਬਣ ਜਾਂਦਾ ਮੋਹਨਜੋਦੜੋ ਸਿੰਧੂ ਘਾਟੀ ਦੀ ਸੱਭਿਅਤਾ ਦਾ। ਫਿਰ ਇੱਥੇ ਦੇ ਜਦੋਂ ਸਾਰੀ ਖੁਦਾਈ ਹੁੰਦੀ ਆ ਤੇ ਸ਼ਹਿਰ ਦਾ ਪਤਾ ਲੱਗਦਾ ਹੈ ਕਿ ਕਿਸ ਪ੍ਰਕਾਰ ਜਿਹੜਾ ਚੌਰਸ ਦੇ ਰਸਤੇ ਬਣੇ ਹੋਏ ਆ ਵਿੱਚ, ਜਿਵੇਂ ਅਜੋਕੇ ਸਮੇਂ 'ਚ ਚੰਡੀਗੜ੍ਹ ਦੇ ਸੈਕਟਰ ਬਣੇ ਹੋਏ ਆ ਨਾ, ਉਸ ਤਰੀਕੇ ਦਾ, ਉਸ ਆਧੁਨਿਕ ਤਰੀਕੇ ਦੇ ਸ਼ਹਿਰਾਂ ਵਰਗਾ ਸ਼ਹਿਰ ਜਿਹੜਾ ਉਹ ਬਣਿਆ ਹੋਇਆ ਸੀ ਉਸ ਸਮੇਂ ਦੇ ਵਿੱਚ। ਬੜੀ ਆਧੁਨਿਕ ਸ਼ਹਿਰਾਂ ਵਰਗਾ ਰਹਿਣ ਸਹਿਣ ਵੀ ਉਸ ਸਮੇਂ ਦੇ ਲੋਕਾਂ ਦਾ ਜਿਹੜਾ ਆ ਮੰਨਿਆ ਜਾਂਦਾ ਹੈ ਖੋਜਕਾਰਾਂ ਦੇ ਵੱਲੋਂ। ਸੋ ਉਸ ਸਮੇਂ ਦੇ ਜੇ ਮਕਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਮਕਾਨ ਜਿਹੜੇ ਆ ਉਹ ਪੱਕੀਆਂ ਇੱਟਾਂ ਦੇ ਬਣੇ ਹੋਏ ਪ੍ਰਾਪਤ ਹੋਏ ਆ ਅਵਸ਼ੇਸ਼ਾਂ ਤੋਂ। ਉਹਨਾਂ ਇੱਟਾਂ ਨੂੰ ਪਕਾਉਣ ਲਈ ਅੱਗ ਦੀ ਵਰਤੋਂ ਕੀਤੀ ਜਾਂਦੀ ਸੀ, ਪਕਾਇਆ ਜਾਂਦਾ ਇੱਟਾਂ ਨੂੰ। ਉਹ ਪੱਕੀਆਂ ਇੱਟਾਂ ਲਗਾ ਕੇ ਜਿਹੜੇ ਆ ਮਕਾਨ ਬਣਾਏ ਹੋਏ ਆ। ਫਿਰ ਮਕਾਨਾਂ ਦੇ ਵਿੱਚ, ਹਰ ਇੱਕ ਮਕਾਨ ਦੇ ਵਿੱਚ ਗੁਸਲਖਾਨਾ, ਇਸ਼ਨਾਨ ਘਰ, ਉਹਦੀ ਸੁਵਿਧਾ ਜਿਹੜੀ ਆ ਉਪਲਬਧ ਹੈ ਮਕਾਨਾਂ ਦੇ ਵਿੱਚ, ਹਰ ਇੱਕ ਮਕਾਨ ਦੇ ਵਿੱਚ ਬਣਿਆ ਹੋਇਆ। ਕਹਿਣ ਤੋਂ ਭਾਵ ਕਿ ਬੜੇ ਸੋਹਣੇ ਤਰੀਕੇ ਦੇ ਨਾਲ, ਸੁਚੱਜੇ ਤਰੀਕੇ ਦੇ ਨਾਲ ਸ਼ਹਿਰ ਬਣੇ ਹੋਏ ਆ ਤੇ ਸ਼ਹਿਰਾਂ ਦੇ ਜਿਹੜੇ ਮਕਾਨ ਆ ਉਹ ਵੀ ਬੜੇ ਸੋਹਣੇ ਤਰੀਕੇ ਦੇ ਨਾਲ ਬਣੇ ਹੋਏ ਸਾਰੇ, ਜਿਹਨੂੰ ਪ੍ਰੋਪਰ ਸਿਵਲਾਈਜ਼ਡ ਲੋਕ ਜਿਹੜੇ ਆ ਵਸਦੇ ਆ, ਸੱਭਿਅਕ ਲੋਕ ਜਿਹੜੇ ਸਹੀ ਤਰੀਕੇ ਨਾਲ ਉੱਥੇ ਵਸਦੇ ਰਹੇ ਆ। ਬੜੇ ਆਧੁਨਿਕ ਸ਼ਹਿਰੀ ਤਰ੍ਹਾਂ ਦੇ ਲੋਕ ਜਿਹੜੇ ਆ ਵਸਦੇ ਰਹੇ ਆ। ਫਿਰ ਮਕਾਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਕੁ ਮਕਾਨ ਦੋ ਮੰਜ਼ਲੀ ਵੀ ਜਿਹੜੇ ਪ੍ਰਾਪਤ ਹੁੰਦੇ ਆ, ਉਹ ਕਿਹਾ ਜਾਂਦਾ ਆ, ਅੰਦਾਜ਼ਾ ਲਗਾਇਆ ਖੋਜਕਾਰਾਂ ਨੇ ਕਿ ਹੋ ਸਕਦਾ ਹੈ ਥੋੜ੍ਹੇ ਜਿਹੇ ਅਮੀਰ ਵਰਗ ਦੇ ਲੋਕਾਂ ਦੇ ਹੋ ਸਕਦੇ ਆ, ਕਿਉਂਕਿ ਕਈ ਭਵਨ ਇੱਦਾਂ ਦੇ ਪ੍ਰਾਪਤ ਹੋਏ ਜਿਨ੍ਹਾਂ ਦੇ ਕਮਰਿਆਂ ਦਾ ਘੇਰਾ ਜਿਹੜਾ ਵੱਡਾ ਆ, ਵੱਡੇ ਖੁੱਲ੍ਹੇ ਕਮਰੇ ਪ੍ਰਾਪਤ ਹੋਏ ਆ। ਉਹ ਤੋਂ ਅੰਦਾਜ਼ਾ ਲੱਗਦਾ ਹੈ ਕਿ ਹਾਂ, ਜਿਹੜੇ ਥੋੜ੍ਹੇ ਜਿਹੇ ਅਮੀਰ ਵਰਗ ਦੇ ਲੋਕ ਆ ਉਹ ਖੁੱਲ੍ਹੇ ਮਕਾਨਾਂ ਦੇ ਵਿੱਚ ਰਹਿੰਦੇ ਹੋਣਗੇ ਤੇ ਜਿਹੜੇ ਥੋੜ੍ਹੇ ਜਿਹੇ ਦਰਮਿਆਨੇ ਜਾਂ ਮੱਧ ਵਰਗੀ ਕਹਿ ਲਓ ਜਾਂ ਥੋੜ੍ਹੇ ਗਰੀਬ ਲੋਕ ਤਰ੍ਹਾਂ ਦੇ, ਉਹ ਜਿਹੜੇ ਆ ਉਹਨਾਂ ਦੇ ਮਕਾਨਾਂ ਦੇ ਕਮਰੇ ਜਿਹੜੇ ਆ ਉਹ ਛੋਟੇ ਆ। ਪਰ ਮਕਾਨ ਜਿਹੜੇ ਪੱਕੀ ਇੱਟਾਂ ਦੇ ਹੀ ਲਗਭਗ ਸਾਰੇ ਜਿਹੜੇ ਆ ਬਣੇ ਹੋਏ ਪ੍ਰਾਪਤ ਹੋਏ ਆ।
ਬਰਤਨ ਖੁਦਾਈਆਂ ਤੋਂ ਪ੍ਰਾਪਤ ਹੁੰਦੇ ਆ, ਜਿਹਦੇ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਵੱਡੇ ਬਰਤਨ ਆ, ਉਹਨਾਂ ਦੇ ਵਿੱਚ ਅਨਾਜ ਜਿਹੜਾ ਹੈ ਉਹ ਸਟੋਰ ਕਰਕੇ ਰੱਖਿਆ ਜਾਂਦਾ ਸੀ, ਅਨਾਜ ਸਾਂਭ ਕੇ ਰੱਖਿਆ ਜਾਂਦਾ ਸੀਗਾ ਤੇ ਬਾਕੀ ਜਿਹੜੇ ਆਪਣੇ ਖਾਣ ਪੀਣ ਲਈ ਬਰਤਨ ਜਿਹੜੇ ਆ ਉਹ ਵਰਤੇ ਜਾਂਦੇ ਸੀ। ਬਰਤਨ ਵੀ ਖੁਦਾਈਆਂ ਤੋਂ ਪ੍ਰਾਪਤ ਹੁੰਦੇ ਆ। ਫਿਰ ਘਰਾਂ ਦੇ ਵਿੱਚ ਬਿਜਲੀ ਤਾਂ ਉਸ ਸਮੇਂ ਖੋਜ ਨਹੀਂ ਸੀ ਹੋਈ, ਪਰ ਲੋ ਕਰਨ ਦੇ ਲਈ, ਚਾਨਣ ਦੇ ਲਈ, ਰੋਸ਼ਨੀ ਕਰਨ ਦੇ ਲਈ ਜਿਹੜਾ ਹੈ ਦੀਵੇ ਦੀ ਵਰਤੋਂ ਜਿਹੜੀ ਕੀਤੀ ਜਾਂਦੀ ਸੀ, ਉਹ ਅਵਸ਼ੇਸ਼ਾਂ ਤੋਂ, ਖੋਜ ਤੋਂ ਪ੍ਰਾਪਤ ਹੋਏ ਆ। ਕੁਝ ਕੁ ਦੀਵੇ ਜਿਹੜੇ ਪੱਥਰ ਦੇ ਬਣੇ ਹੋਏ ਆ, ਕੁਝ ਦੀਵੇ ਮਿੱਟੀ ਦੇ ਬਣੇ ਹੋਏ ਆ। ਇਸੇ ਤਰ੍ਹਾਂ ਬਰਤਨ ਵੀ ਜਿਹੜੇ ਆ ਕੁਝ ਕੁ ਮਿੱਟੀ ਦੇ ਬਣੇ ਹੋਏ, ਉਹਨਾਂ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਰੰਗਿਆ ਜਾਂਦਾ ਸੀਗਾ। ਉਹਨਾਂ ਦੇ ਉੱਤੇ ਵੱਖੋ ਵੱਖਰੇ ਤਰ੍ਹਾਂ ਦੀਆਂ ਕਲਾਕ੍ਰਿਤੀਆਂ ਵੀ ਜਿਹੜੀਆਂ ਉਸ ਸਮੇਂ ਦੇ ਲੋਕ ਜਿਹੜੇ ਆ ਉਹ ਕਰਦੇ ਆ। ਬੜਾ ਸੋਹਣਾ ਉਹਨਾਂ ਦਾ ਲਾਈਫ ਸਟਾਈਲ ਆ, ਬੜੇ ਸੋਹਣੇ ਤਰੀਕੇ ਦੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ ਉਹਨਾਂ ਦੇ ਸ਼ਹਿਰ ਬਣੇ ਹੋਏ ਆ ਤੇ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਜੀਵਨ ਬਤੀਤ ਜਿਹੜਾ ਕਰਦੇ ਰਹੇ। ਇਹ ਅੰਦਾਜ਼ਾ ਉਸ ਸਮੇਂ ਦੀਆਂ ਖੁਦਾਈਆਂ ਤੋਂ ਤੇ ਉਸ ਸਮੇਂ ਦੇ ਚਿੱਤਰਾਂ ਤੋਂ ਜਾਂ ਮੂਰਤੀਆਂ ਤੋਂ ਜੋ ਕੁਝ ਵੀ ਪ੍ਰਾਪਤ ਹੋਇਆ, ਉਹਦੇ ਤੋਂ ਅੰਦਾਜ਼ਾ ਲਗਾਇਆ ਜਾਂਦਾ ਕਿ ਕਿਵੇਂ ਕਿਵੇਂ ਦਾ ਉਹਨਾਂ ਦਾ ਰਹਿਣ ਸਹਿਣ ਰਿਹਾ ਹੋਏਗਾ ਤੇ ਕਿਵੇਂ ਦਾ ਉੱਥੋਂ ਦੇ ਲੋਕਾਂ ਦਾ ਜਿਹੜਾ ਪਹਿਰਾਵਾ ਰਿਹਾ ਹੋਏਗਾ। ਜੇ ਪਹਿਰਾਵੇ ਦੀ ਗੱਲ ਕੀਤੀ ਜਾਵੇ ਤਾਂ ਪਹਿਰਾਵੇ ਵਿੱਚ ਜਿਹੜੇ ਆਦਮੀ ਆ, ਉਹਨਾਂ ਦੇ ਪਹਿਰਾਵੇ ਲਈ ਇੱਕ ਚਾਦਰ ਜਿਹੜੀ ਆ ਉਹ ਆਪਣੇ ਉੱਤੇ ਓੜ੍ਹਦੇ ਸੀ, ਆਪਣੀ ਚਾਦਰ ਇੱਕ ਲੈਂਦੇ ਸੀਗੇ, ਜਿਹਨੂੰ ਹੇਠਾਂ ਲੱਕ ਤੋਂ ਬੰਨ੍ਹ ਕੇ ਤੇ ਉੱਪਰ ਮੋਢੇ ਦੇ ਉੱਤੋਂ ਦੀ ਲਿਆ ਕੇ ਬਾਂਹ ਦੇ ਉੱਤੇ ਆਪਣੀ ਟੰਗ ਲੈਂਦੇ ਸੀ। ਇਸ ਤੋਂ ਇਲਾਵਾ ਔਰਤਾਂ ਦਾ ਪਹਿਰਾਵਾ ਜਿਹੜਾ ਮੂਰਤੀਆਂ ਤੋਂ ਪਤਾ ਲੱਗਾ ਆ, ਉਹ ਇਹ ਆ ਕਿ ਔਰਤਾਂ ਜਿਹੜਾ ਆ ਘੱਗਰੇ ਪਹਿਨਦੀਆਂ ਸੀਗੀਆਂ ਜਾਂ ਸਾਦਾ ਪਹਿਰਾਵਾ ਉਹਨਾਂ ਦਾ ਔਰਤਾਂ ਦਾ ਹੁੰਦਾ ਸੀ। ਇਸ ਤੋਂ ਇਲਾਵਾ ਹਾਰ ਸ਼ਿੰਗਾਰ ਲਈ ਔਰਤਾਂ ਵੱਖੋ ਵੱਖਰੇ ਤਰ੍ਹਾਂ ਦੇ ਗਹਿਣੇ ਵੀ ਜਿਹੜੇ ਆ ਉਹ ਪਹਿਨਦੀਆਂ ਸਨ। ਗਹਿਣੇ ਵੀ ਉਹਨਾਂ ਦੇ ਵਿੱਚ ਵੀ ਵੱਖੋ ਵੱਖਰੀਆਂ ਕੈਟਾਗਰੀ ਬਣੀ ਹੋਈ ਹੈ ਕਿ ਜਿਹੜੀਆਂ ਅਮੀਰ ਘਰਾਂ ਦੀਆਂ ਔਰਤਾਂ ਆ, ਉਹਨਾਂ ਦੇ ਗਹਿਣੇ ਜਿਹੜੇ ਸੋਨੇ ਚਾਂਦੀ ਦੇ ਗਹਿਣੇ ਵੀ ਪ੍ਰਾਪਤ ਹੋਏ ਆ ਕੁਝ ਕੁ ਥਾਵਾਂ ਤੋਂ, ਕੁਝ ਥਾਵਾਂ ਤੋਂ ਜਿਹੜੇ ਆ ਤਾਂਬੇ ਦੇ ਹੱਡੀਆਂ ਦੇ ਗਹਿਣੇ ਵੀ ਪ੍ਰਾਪਤ ਹੋਏ ਆ। ਫਿਰ ਜਿਹੜੇ ਅਮੀਰ ਲੋਕ ਆ, ਉਹ ਸੋਨੇ ਚਾਂਦੀ ਦੇ ਹਾਥੀ ਦੰਦ ਦੇ ਗਹਿਣੇ ਜਿਹੜੇ ਆ ਉਸ ਸਮੇਂ ਉਹ ਪਾਉਂਦੇ ਸੀਗੇ। ਗਹਿਣੇ ਬੜੇ ਸੋਹਣੇ ਤਰੀਕੇ ਨਾਲ ਜਿਹੜੇ ਆ ਉਹ ਬਣਾਏ ਹੁੰਦੇ ਸੀਗੇ। ਇਸ ਤੋਂ ਇਲਾਵਾ ਔਰਤਾਂ ਹਾਰ ਸ਼ਿੰਗਾਰ ਲਈ ਆਪਣੇ ਚਿਹਰੇ ਤੇ ਲਾਉਣ ਲਈ ਕੁਝ ਉਹਨਾਂ ਦੇ ਜਿਹੜੇ ਖਾਸ ਪਦਾਰਥ ਨੇ ਜਾਂ ਬੁੱਲ੍ਹਾਂ ਨੂੰ ਆਕਰਸ਼ਿਤ ਬਣਾਉਣ ਲਈ ਜਾਂ ਆਪਣੇ ਸਿਰ ਨੂੰ ਗੁੰਦਣ ਲਈ ਰੇਸ਼ਮੀ ਨਾਲੇ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ, ਉਹ ਵੀ ਪ੍ਰਾਪਤ ਹੋਈਆਂ ਹਾਰ ਸ਼ਿੰਗਾਰ ਦੀਆਂ ਅਵਸ਼ੇਸ਼ਾਂ ਤੋਂ। ਫਿਰ ਚਿੱਤਰਾਂ ਤੋਂ ਕੁਝ ਕੁ ਅੰਦਾਜ਼ਾ ਲੱਗਦਾ ਹੈ ਜਾਂ ਮੂਰਤੀਆਂ ਤੋਂ ਅੰਦਾਜ਼ਾ ਲੱਗਦਾ ਹੈ ਕਿ ਉਸ ਸਮੇਂ ਦੇ ਵਿੱਚ, ਇੰਨੇ ਪੁਰਾਣੇ ਸਮੇਂ ਦੇ ਵਿੱਚ ਔਰਤਾਂ ਵੱਲੋਂ, ਜਿੱਦਾਂ ਹੁਣ ਦੇ ਸਮੇਂ ਆਧੁਨਿਕ ਔਰਤਾਂ ਕੱਟੇ ਹੋਏ ਛੋਟੇ ਵਾਲ ਰੱਖਦੀਆਂ ਨਾ, ਜਿੱਦਾਂ ਉਹ ਅੰਜਲੀ ਫਿਲਮ ਵਾਲੀ ਬੀਬੀ ਨੇ ਰੱਖੇ, ਉੱਦਾਂ ਉਹਨਾਂ ਦੇ ਵੀ ਵਾਲ ਇੱਦਾਂ ਕੱਟ ਕੇ ਉਹਨਾਂ ਨੇ ਛੋਟੇ ਵਾਲ ਰੱਖਣ ਦੀ ਵੀ ਰਿਵਾਜ ਜਿਹੜਾ ਹੈ ਉਸ ਸਮੇਂ ਚੱਲਦਾ ਸੀਗਾ। ਇਸ ਤੋਂ ਇਲਾਵਾ ਵਾਲਾਂ ਨੂੰ ਕਿਸੇ ਵਿਸ਼ੇਸ਼ ਓਕੇਸ਼ਨ ਲਈ ਵਿਸ਼ੇਸ਼ ਤਰੀਕੇ ਦੇ ਨਾਲ ਸਜਾਇਆ ਵੀ ਜਾਂਦਾ ਰਿਹਾ ਹੈ। ਇਹ ਸਾਰਾ ਕੁਝ ਉੱਥੋਂ ਦੀਆਂ ਮੂਰਤੀਆਂ ਜਾਂ ਚਿੱਤਰਾਂ ਤੋਂ ਅੰਦਾਜ਼ਾ ਲਗਾਇਆ ਗਿਆ ਹੈ।
ਇਸ ਤੋਂ ਇਲਾਵਾ ਘਰਾਂ ਦੇ ਉੱਪਰ ਜਾਂ ਪੱਥਰਾਂ ਦੇ ਉੱਪਰ ਜਿਹੜੇ ਚਿੰਨ੍ਹ ਪ੍ਰਾਪਤ ਹੋਏ ਆ, ਉਹਦੇ ਤੋਂ ਪਤਾ ਲੱਗਦਾ ਹੈ ਕਿ ਇੱਕ ਲਿਪੀ ਵੀ ਉਸ ਸਮੇਂ ਜਿਹੜੀ ਆ ਵਿਕਸਿਤ ਹੋ ਚੁੱਕੀ ਸੀਗੀ, ਇੱਕ ਲਿਪੀ ਦਾ ਵਿਕਾਸ ਹੋ ਚੁੱਕਿਆ ਸੀਗਾ, ਲਿਖਣ ਕਲਾ ਜਿਹੜੀ ਆ ਉਸ ਸਮੇਂ ਵਿਕਸਿਤ ਹੋ ਚੁੱਕੀ ਸੀਗੀ। ਇਹ ਬੜੀ ਮਹੱਤਵਪੂਰਨ ਗੱਲ ਹੈ, ਧਿਆਨ ਦੇਣ ਯੋਗ ਗੱਲ ਹੈ ਕਿ ਜਿਹੜੇ ਸਮੇਂ ਦੇ ਵਿੱਚ ਲੋਕਾਂ ਨੂੰ, ਬਹੁਤ ਸਾਰੇ ਲੋਕ ਉਸ ਸਮੇਂ ਇਦਾਂ ਦੇ ਵੀ ਸਨ ਜਿਹੜੇ ਅਜੇ ਜੰਗਲਾਂ 'ਚ ਹੀ ਤੁਰੇ ਫਿਰਦੇ ਸਨ, ਤੇ ਕੁਝ ਕੁ ਸੱਭਿਅਤਾਵਾਂ ਜਿਹੜੀਆਂ ਵਿਕਸਿਤ ਹੋਣਾ ਸ਼ੁਰੂ ਹੋਈਆਂ ਸੀ, ਯਾਨੀ ਕਿ ਉਹਨਾਂ ਨੇ ਪਹਿਲਾ ਸਟੈਪ ਹੀ ਪੁੱਟਿਆ ਸੀ, ਥੋੜ੍ਹੇ ਥੋੜ੍ਹੇ ਸੱਭਿਅਕ ਹੋਏ ਸੀਗੇ, ਇਹਨਾਂ ਦੇ ਪੱਧਰ ਦੇ ਨਹੀਂ ਹੋ ਸਕੇ ਸੀਗੇ ਕਿ ਇਹਨਾਂ ਨੇ ਲਿਖਣ ਕਲਾ ਹੀ ਸਿੱਖ ਲਈ ਹੋਵੇ। ਲਿਖਣ ਕਲਾ ਤੋਂ ਉਹਨਾਂ ਦੀਆਂ ਲਿਪੀਆਂ ਦੇ ਜਿਹੜੇ ਚਿੰਨ੍ਹ ਪ੍ਰਾਪਤ ਹੋਏ, 400 ਦੇ ਕਰੀਬ ਜਿਹੜੇ ਆ ਚਿੰਨ੍ਹ ਪ੍ਰਾਪਤ ਹੁੰਦੇ ਆ। 400 ਚਿੰਨ੍ਹ ਪ੍ਰਾਪਤ ਹੋਏ, ਪਰ ਅਜੇ ਤੱਕ ਖੋਜਕਾਰਾਂ ਕੋਲੋਂ ਲਿਪੀ ਜਿਹੜੀ ਆ ਉਹ ਪੜ੍ਹੀ ਨਹੀਂ ਗਈ। ਅੱਜ ਤੱਕ ਇਹ ਰਹੱਸ ਬਣਿਆ ਹੋਇਆ ਕਿ ਉਹ ਲਿਪੀ ਜਿਹੜੀ ਆ ਕਿਸੇ ਨੇ ਵੀ ਅਜੇ ਤੱਕ ਪੜ੍ਹੀ ਨਹੀਂ, ਕਿਸੇ ਨੂੰ ਸਮਝ ਨਹੀਂ ਆਈ। ਉਹ ਸਮਝ ਨਾ ਆਉਣ ਦਾ ਕਾਰਨ ਹੋ ਸਕਦਾ ਬੜੇ ਗੁੱਝੇ ਭੇਦ ਜਿਹੜੇ ਆ, ਉਲਝੇ ਹੋਏ ਭੇਦ ਉਹਦੇ ਨਾਲ ਸੁਲਝ ਸਕਦੇ ਸੀਗੇ, ਖੁਲਾਸੇ ਹੋ ਸਕਦੇ ਸੀਗੇ, ਪਰ ਉਹ ਨਾ ਪੜ੍ਹਨ ਦਾ ਮੁੱਖ ਕਾਰਨ ਖੋਜਕਾਰਾਂ ਨੇ ਇਹ ਦੱਸਿਆ ਆ ਕਿ ਉਸ ਸਮੇਂ ਦੀ ਜਿਹੜੀ ਲਿਪੀ ਆ, ਉਹਦਾ ਕੋਈ ਖਾਸ ਲੇਖ ਜਿਹੜਾ ਸ਼ਿਲਾ ਲੇਖ ਜਾਂ ਕੋਈ ਹੋਰ ਲੇਖ ਪ੍ਰਾਪਤ ਨਹੀਂ ਹੋਇਆ, ਲੰਮਾ ਲੇਖ ਜਿਹਦੇ ਤੋਂ ਇੱਕ ਸ਼ਬਦ ਬਾਰ-ਬਾਰ ਦੁਹਰਾਇਆ ਜਾਂਦਾ ਹੋਵੇ, ਕਿਉਂਕਿ ਜਦੋਂ ਲੇਖ ਲਿਖਿਆ ਜਾਂਦਾ ਹੈ, ਜਿਹੜੇ ਛੋਟੇ ਸ਼ਬਦ ਹੁੰਦੇ ਆ ਉਹ ਬਾਰ-ਬਾਰ ਦੁਹਰਾਏ ਜਾਂਦੇ, ਜਿੱਦਾਂ ਕੋਈ ਕੰਜੰਕਸ਼ਨ ਹੁੰਦਾ, ਅਤੇ ਕਹਿ ਲਓ, ਅਤੇ ਬਾਰ-ਬਾਰ ਇੱਕ ਲੇਖ ਵਿੱਚ ਆ ਜਾਂਦਾ ਆ ਜਾਂ ਦੇ ਆ ਜਾਂਦਾ। ਉੱਦਾਂ ਉਸ ਸਮੇਂ ਦੇ ਲੇਖਾਂ ਵਿੱਚੋਂ ਕੋਈ ਬਾਰ-ਬਾਰ ਮਿਲਣ ਵਾਲਾ ਚਿੰਨ੍ਹ ਜਿਹੜਾ ਪ੍ਰਾਪਤ ਨਹੀਂ ਹੋਇਆ ਜਿਹਦੇ ਤੋਂ ਕੋਈ ਅੰਦਾਜ਼ਾ ਲਾਇਆ ਜਾ ਸਕੇ। ਜਿਹੜੇ ਲੇਖ ਮਿਲੇ ਵੀ ਨੇ, ਉਹ ਛੋਟੇ-ਛੋਟੇ 2-4 ਅੱਖਰਾਂ ਦੇ, 5 ਅੱਖਰਾਂ ਦੇ ਮਿਲੇ ਨੇ। ਉਹਦੇ ਤੋਂ ਉਹਨਾਂ ਨੇ ਇਹ ਮੋਟਾ-ਮੋਟਾ ਅੰਦਾਜ਼ਾ ਲਗਾਇਆ ਖੋਜਕਾਰਾਂ ਨੇ ਕਿ ਹੋ ਸਕਦਾ ਇਹ ਜਿੱਦਾਂ ਮਕਾਨਾਂ ਦੇ ਬਾਹਰ ਨਾਮ ਲਿਖ ਦਿੱਤੇ ਜਾਂਦੇ, ਮਕਾਨ ਮਾਲਕ ਦਾ ਨਾਮ ਲਿਖ ਦਿੱਤਾ ਜਾਂਦਾ ਹੈ, ਜਾਂ ਕੋਈ ਸਮੂਹਿਕ ਇਮਾਰਤਾਂ ਹੁੰਦੀਆਂ, ਜਿਵੇਂ ਜੇ ਅਜੋਕੇ ਸਮੇਂ ਦੀ ਉਦਾਹਰਣ ਲੈਣੀ ਹੋਵੇ ਤੇ ਲਾਇਬ੍ਰੇਰੀ ਦੇ ਬਾਹਰ ਲਾਇਬ੍ਰੇਰੀ ਦਾ ਨਾਮ ਲਿਖ ਦਿੱਤਾ ਜਾਂਦਾ, ਹਸਪਤਾਲ ਦੇ ਬਾਹਰ ਹਸਪਤਾਲ ਲਿਖ ਦਿੱਤਾ ਜਾਂਦਾ, ਸਕੂਲ ਦੇ ਬਾਹਰ ਸਕੂਲ ਲਿਖ ਦਿੱਤਾ ਜਾਂਦਾ ਹੈ। ਉਸੇ ਤਰ੍ਹਾਂ ਉਸ ਸਮੇਂ ਉਸ ਥਾਂ ਦੀਆਂ ਇਮਾਰਤਾਂ ਦੇ ਨਾਮ ਲਿਖੇ ਹੋ ਸਕਦੇ ਜਾਂ ਛੋਟੇ ਘਰਾਂ ਦੇ ਵਿੱਚ ਰਹਿਣ ਵਾਲੇ ਘਰਾਂ ਦੇ ਲੋਕਾਂ ਦੇ ਨਾਮ ਜਿਹੜੇ ਆ ਉਹ ਬਾਹਰ ਜਿਹੜੇ ਆ ਉਹ ਲਿਖੇ ਹੋਏ ਹੋ ਸਕਦੇ ਆ। ਇਸ ਤੋਂ ਵੱਧ ਕੋਈ ਅੰਦਾਜ਼ਾ ਜਾਂ ਜਾਣਕਾਰੀ ਲਿਪੀ ਬਾਰੇ, ਸਿੰਧੂ ਘਾਟੀ ਦੀ ਸੱਭਿਅਤਾ ਦੀ ਲਿਪੀ ਬਾਰੇ ਜਿਹੜੀ ਆ ਨਹੀਂ ਪ੍ਰਾਪਤ ਹੋ ਸਕੀ। ਰਹਿਣ ਸਹਿਣ ਉਹਨਾਂ ਦਾ ਸੋਹਣਾ ਸੀਗਾ, ਲਿਪੀ ਦੀ ਅਸੀਂ ਗੱਲ ਕਰ ਚੁੱਕੇ ਹਾਂ। ਇਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਜੇਕਰ ਮਨੁੱਖ ਚੱਲਦਾ ਹੈ, ਮਸ਼ੀਨ ਚੱਲਦੀ ਹੈ, ਤਾਂ ਉਹਨੂੰ ਤੇਲ ਦੀ ਲੋੜ ਪੈਂਦੀ ਹੈ, ਢਿੱਲ ਮੱਠ ਵੀ ਹੁੰਦੀ ਹੈ ਸਰੀਰਾਂ ਦੇ ਵਿੱਚ। ਦਵਾਈ ਬੂਟੀ ਦੀ ਗੱਲ ਕੀਤੀ ਜਾਵੇ ਤੇ ਕੋਈ ਖਾਸ ਦਵਾਈਆਂ ਬਾਰੇ ਕੋਈ ਉਸ ਸਮੇਂ ਦੀਆਂ ਬਾਰੇ ਅੰਦਾਜ਼ਾ ਨਹੀਂ ਲੱਗ ਸਕਿਆ, ਪਰ ਹਾਂ, ਕੁਝ ਕੁ ਦਵਾਈਆਂ ਜਿਵੇਂ ਸ਼ਿਲਾਜੀਤ ਜਾਂ ਦੇਸੀ ਦਵਾਈਆਂ ਆਯੁਰਵੈਦ ਵਾਲੀਆਂ ਜਾਂ ਕੁਝ ਕੁ ਚੀਜ਼ਾਂ ਜਿਹੜੀਆਂ ਇੱਦਾਂ ਦੀਆਂ ਪ੍ਰਾਪਤ ਹੋਈਆਂ। ਖੋਜਕਾਰਾਂ ਦਾ ਮੰਨਣਾ ਹੈ ਕਿ ਹੋ ਸਕਦਾ ਉਹ ਦਵਾਈਆਂ ਲਈ ਵਰਤੋਂ ਜਿਹੜੀ ਹੈ ਉਹਨਾਂ ਦੀ ਕੀਤੀ ਜਾਂਦੀ ਹੋਵੇ। ਫਿਰ ਇਸ ਤੋਂ ਬਾਅਦ ਉਹਨਾਂ ਦੇ ਖਾਣ ਪੀਣ ਦੀ ਜੇਕਰ ਗੱਲ ਕੀਤੀ ਜਾਵੇ ਤੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਅਨਾਜ ਉਗਾਉਣ ਦੀ ਪ੍ਰਥਾ ਜਿਹੜੀ ਆ ਉਹ ਚੱਲ ਚੁੱਕੀ ਸੀਗੀ। ਉਹ ਆਪਣਾ ਅਨਾਜ ਉਗਾਉਂਦੇ ਸੀਗੇ, ਖਾਂਦੇ ਸੀਗੇ। ਕਣਕ ਜਿਹੜੀ ਆ ਉਸ ਸਮੇਂ ਉਗਾਈ ਜਾਂਦੀ ਸੀ, ਜੌਂ ਉਗਾਏ ਜਾਂਦੇ ਸੀ, ਫਲਦਾਰ ਬੂਟੇ ਉਸ ਸਮੇਂ ਜਿਹੜੇ ਆ ਉਹ ਬੀਜੇ ਜਾਂਦੇ ਸੀ। ਖੇਤੀ ਉਸ ਸਮੇਂ ਦੇ ਲੋਕ ਜਿਹੜੇ ਆ ਕਰਦੇ ਸਨ।
ਤੇ ਆਪਣਾ ਜਿਹੜਾ ਆ ਖਾਣ ਪੀਣ ਦਾ ਆਪਣਾ ਸਾਧਨ ਆਪ ਉਗਾਉਣ, ਆਪ ਬੀਜਣ ਦੇ ਸਮਰੱਥ ਹੋ ਚੁੱਕੇ ਸਨ। ਆਪ ਉਗਾ ਕੇ ਉਹਨੂੰ ਪਕਾ ਕੇ ਬਾਅਦ ਵਿੱਚ ਖਾਣ ਦੇ ਸਮਰੱਥ ਹੋ ਚੁੱਕੇ ਸਨ। ਅਗਨੀ ਦੇ ਉੱਤੇ ਖਾਣਾ, ਅੱਗ ਦੇ ਉੱਤੇ ਜਿਹੜਾ ਪਕਾ ਕੇ ਉਹ ਖਾਂਦੇ ਸਨ। ਇਸ ਤੋਂ ਬਾਅਦ ਜੇਕਰ ਉਹਨਾਂ ਦੇ ਧਾਰਮਿਕ ਪੱਖ ਦੀ ਗੱਲ ਕੀਤੀ ਜਾਵੇ ਤਾਂ ਧਾਰਮਿਕ ਪੱਖ ਤੋਂ ਜੋ ਚਿੱਤਰ ਪ੍ਰਾਪਤ ਹੁੰਦੇ ਆ ਜਾਂ ਮੂਰਤੀਆਂ ਪ੍ਰਾਪਤ ਹੁੰਦੀਆਂ, ਉਹਦੇ ਤੋਂ ਅੰਦਾਜ਼ਾ ਇਹ ਲਗਾਇਆ ਜਾਂਦਾ ਹੈ ਕਿ ਉਸ ਸਮੇਂ ਜਿਹੜਾ ਮਾਤਾ ਦੀ ਪੂਜਾ, ਜਿਹੜਾ ਮਾਤਾ ਨੂੰ ਬਹੁਤ ਸਤਿਕਾਰਯੋਗ ਮੰਨਿਆ ਜਾਂਦਾ ਸੀ, ਇਸਤਰੀਆਂ ਦੀ ਹਾਲਤ ਜਿਹੜੀ ਸਤਿਕਾਰਯੋਗ ਸੀਗੀ। ਸਿੰਧੂ ਘਾਟੀ ਦੀ ਸੱਭਿਅਤਾ ਦੇ ਸਮੇਂ ਦੇ ਵਿੱਚ ਇਸਤਰੀਆਂ ਨੂੰ ਮੰਨਿਆ ਜਾਂਦਾ ਸੀ, ਮਾਤਾ ਨੂੰ, ਦੇਵੀ ਦੀ ਪੂਜਾ ਕੀਤੀ ਜਾਂਦੀ ਸੀ, ਕਿਉਂਕਿ ਇੱਕ ਚਿੱਤਰ ਜਿਹੜਾ ਖੁਦਾਈ ਤੋਂ ਪ੍ਰਾਪਤ ਹੁੰਦਾ ਆ ਉਹ ਬੜਾ ਇੰਟਰਸਟਿੰਗ ਆ, ਬੜਾ ਦਿਲਚਸਪ ਆ, ਕਿਉਂਕਿ ਉਹਦੇ ਉੱਤੇ ਇੱਕ ਔਰਤ ਜਿਹੜੀ ਆ ਬੈਠੀ ਹੋਈ ਆ ਤੇ ਉਹਦੇ ਪੇਟ ਵਿੱਚੋਂ ਪੌਦਾ ਜਿਹੜਾ ਬਾਹਰ ਆ ਰਿਹਾ ਹੈ। ਉਹਦੇ ਤੋਂ ਖੋਜਕਾਰਾਂ ਨੇ ਅੰਦਾਜ਼ਾ ਲਗਾਇਆ ਕਿ ਉਹਨੂੰ ਜਗਤ ਜਨਨੀ ਕਰਕੇ ਜਾਂ ਸਿਰਜਣਹਾਰੀ ਕਰਕੇ ਜਾਂ ਨਵੀਂ ਸਮਾਜ ਦੀ ਸਿਰਜਣਾ ਕਰਨ ਵਾਲੀ, ਜਗਤ ਨੂੰ ਜਣਨ ਵਾਲੀ, ਅੱਗੇ ਚਲਾਉਣ ਵਾਲੀ ਜਿਹੜੀ ਆ ਔਰਤ, ਉਹਨੂੰ ਔਰਤ ਨੂੰ ਮੰਨਿਆ ਗਿਆ ਹੈ, ਦੇਵੀ ਨੂੰ ਮੰਨਿਆ ਗਿਆ ਹੈ। ਤਾਂ ਕਰਕੇ ਦੇਵੀ ਦੀ ਪੂਜਾ, ਮਾਤਾ ਦੀ ਪੂਜਾ ਉਸ ਸਮੇਂ ਜਿਹੜੀ ਆ ਉਹ ਕੀਤੀ ਜਾਂਦੀ ਰਹੀ ਹੋਵੇਗੀ। ਇਸ ਤੋਂ ਬਾਅਦ ਕੁਝ ਕੁ ਚਿੱਤਰ ਇਦਾਂ ਦੇ ਵੀ ਮਿਲੇ ਨੇ ਕਿ ਮਨੁੱਖ ਇੱਕ ਸਮਾਧੀ 'ਚ ਬੈਠਾ ਆ, ਉਹਦੇ ਛਾਤੀ ਤੇ ਤ੍ਰਿਸ਼ੂਲ ਦਾ ਚਿੰਨ੍ਹ, ਜਾਂ ਇੱਕ ਚਿੱਤਰ ਖੁਦਾਈਆਂ ਤੋਂ ਪ੍ਰਾਪਤ ਹੁੰਦਾ ਹੈ ਕਿ ਜਿਹਦੇ ਵਿੱਚ ਸਮਾਧੀ ਧਿਆਨ ਦੇ ਵਿੱਚ ਬੈਠੇ ਹੋਏ ਮਨੁੱਖ ਦੇ ਕੋਲ ਸੱਪ ਬੈਠੇ ਹੋਏ। ਇਹ ਸਾਰੀਆਂ ਜਾਂ ਹੋਰ ਵੀ ਬਹੁਤ ਸਾਰੇ ਚਿੱਤਰ ਇਦਾਂ ਦੇ ਮਿਲੇ। ਜਦੋਂ ਇਹਨਾਂ ਸਾਰਿਆਂ ਚਿੱਤਰਾਂ ਨੂੰ ਮਿਣਿਆ ਗਿਆ ਤਾਂ ਇਹ ਸਾਰੇ ਰੈਫਰ ਕਰਦੇ ਸੀਗੇ ਸ਼ਿਵਜੀ ਮਹਾਰਾਜ ਵੱਲ ਨੂੰ। ਜਦੋਂ ਇਹ ਸਾਰੇ ਚਿੱਤਰਾਂ ਨੂੰ ਖੋਜਕਾਰਾਂ ਨੇ ਚੰਗੀ ਤਰ੍ਹਾਂ ਘੋਖਿਆ, ਇਹਨਾਂ ਦੀ ਪੜਤਾਲ ਕੀਤੀ, ਤਾਂ ਉਹਨਾਂ ਨੇ ਅੰਦਾਜ਼ਾ ਲਗਾਇਆ ਕਿ ਉਸ ਸਮੇਂ ਦੇ ਲੋਕ ਜਿਹੜੇ ਸ਼ਿਵ ਦੇ ਉਪਾਸਕ ਵੀ ਰਹੇ ਹੋਣਗੇ। ਸ਼ਿਵ ਜੀ ਦੀ ਪੂਜਾ ਜਿਹੜੀ ਹੈ ਸ਼ਿਵਜੀ ਮਹਾਰਾਜ ਦੀ ਉਸ ਸਮੇਂ ਜਿਹੜੀ ਹੈ ਕੀਤੀ ਜਾਂਦੀ ਹੋਏਗੀ। ਤੇ ਸ਼ਿਵ ਜੀ ਦੀ ਪੂਜਾ ਦੇ ਨਾਲ ਹੀ, ਜਦੋਂ ਸ਼ਿਵ ਜੀ ਦੀ ਪੂਜਾ ਕੀਤੀ ਜਾਂਦੀ, ਸ਼ਿਵਲਿੰਗ ਦੀ ਵੀ ਪੂਜਾ ਲੋਕ ਕਰਦੇ ਨੇ। ਤੇ ਸ਼ਿਵਲਿੰਗ ਵੀ ਜਿਹੜੇ ਆ ਉਸ ਖੁਦਾਈਆਂ ਤੋਂ ਜਦੋਂ ਪ੍ਰਾਪਤ ਹੋਏ ਤੇ ਫਿਰ ਪਤਾ ਲੱਗਾ ਕਿ ਸ਼ਿਵਲਿੰਗ ਦੀ ਪੂਜਾ ਵੀ ਜਿਹੜੀ ਆ ਉਸ ਸਮੇਂ ਕੀਤੀ ਜਾਂਦੀ ਰਹੀ ਆ। ਫਿਰ ਇਸ ਤੋਂ ਬਾਅਦ ਕੁਝ ਕੁ ਜਿਵੇਂ ਕਿ ਜਿਹੜੀਆਂ ਪੂਜਾਵਾਂ, ਜਿਹੜੀਆਂ ਧਾਰਨਾਵਾਂ ਸਾਡੀਆਂ ਪਹਿਲਾਂ ਤੋਂ ਇਤਿਹਾਸ ਤੋਂ ਬਣੀਆਂ ਹੁੰਦੀਆਂ ਜਾਂ ਹੁਣ ਤੱਕ ਚੱਲੀਆਂ ਆਉਂਦੀਆਂ, ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਇਤਿਹਾਸ ਦੇ ਵਿੱਚ ਹੁੰਦੀਆਂ, ਜਿਵੇਂ ਕਿ ਪਿੱਪਲ ਦੀ ਪੂਜਾ ਜਾਂ ਇਮਲੀ ਦੀ ਪੂਜਾ, ਉਸ ਸਮੇਂ ਰੁੱਖਾਂ ਦੀ ਪੂਜਾ ਵੀ ਜਿਹੜੀ ਆ ਉਹ ਕੀਤੀ ਜਾਂਦੀ ਰਹੀ। ਫਿਰ ਇਸ ਤੋਂ ਇਲਾਵਾ ਇਹ ਉਹਨਾਂ ਦਾ ਰਹਿ ਗਿਆ ਧਾਰਮਿਕ ਪੱਖ, ਰਹਿਣ ਸਹਿਣ ਅਸੀਂ ਡਿਸਕਸ ਕਰ ਚੁੱਕੇ ਹਾਂ। ਫਿਰ ਇਸ ਤੋਂ ਬਾਅਦ ਆਉਂਦਾ ਹੈ ਕਿ ਉਹਨਾਂ ਦਾ ਜੀਵਨ ਨਿਰਵਾਹ ਕਿਵੇਂ ਦਾ ਚੱਲਦਾ ਰਿਹਾ। ਵਪਾਰ ਦੇ ਖੇਤਰ ਵਿੱਚ ਉਹਨਾਂ ਨੇ ਜਿਹੜੀ ਆ ਆਪਣੀ ਤਰੱਕੀ ਕਰ ਲਈ ਸੀਗੀ, ਵਪਾਰ ਜਿਹੜਾ ਕਰਨਾ ਸ਼ੁਰੂ ਕਰ ਲਿਆ ਸੀਗਾ। ਢੋਆ ਢੁਆਈ ਦੇ ਲਈ ਬੈਲ ਗੱਡੀਆਂ ਦੇ ਸਾਧਨ ਜਿਹੜੇ ਆ ਵਰਤਦੇ ਸਨ। ਜਲ ਮਾਰਗ ਦੇ ਰਾਹੀਂ ਸਫ਼ਰ ਕਰਨ ਲਈ ਬੇੜੀਆਂ ਦੀ ਵਰਤੋਂ ਕੀਤੀ ਜਾਂਦੀ ਰਹੀ ਹੈ। ਖਾਸ ਕਿਸਮ ਦੇ ਜਹਾਜ਼ ਦਾ ਵਰਣਨ ਵੀ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਪਾਣੀ ਵਾਲੇ ਸਮੁੰਦਰੀ ਜਹਾਜ਼ ਦੀ ਵਰਤੋਂ ਵੀ ਉਸ ਸਮੇਂ ਹੋਈ ਹੈ, ਛੋਟੇ ਦੀ, ਬੇੜੀਆਂ ਦੇ ਨਾਲ ਬਣਾ ਕੇ।
ਬੇੜੀਆਂ ਦੀ ਵਰਤੋਂ ਜਿਹੜੀ ਹੈ ਜਲ ਮਾਰਗ 'ਚ ਆਵਾਜਾਈ ਲਈ ਵੀ ਕੀਤੀ ਜਾਂਦੀ ਰਹੀ ਹੈ। ਫਿਰ ਇਸ ਤੋਂ ਬਾਅਦ ਗੱਲ ਆਉਂਦੀ ਆ ਉਹਨਾਂ ਦੇ ਕਲਾ ਕੌਸ਼ਲ ਦੀ। ਕਲਾ ਕੌਸ਼ਲ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਭਵਨ ਨਿਰਮਾਣ ਵੀ ਇੱਕ ਤਰੀਕੇ ਨਾਲ ਉਹਨਾਂ ਦੇ ਕਲਾ ਦੇ ਵਿੱਚ ਵੀ ਆਉਂਦਾ ਆ। ਉਸ ਸਮੇਂ ਉਹਨਾਂ ਨੇ ਨਾਪਣ ਵਾਲੇ ਸਾਧਨ ਵੀ ਕੁਝ ਕੁ ਅਵਸ਼ੇਸ਼ਾਂ ਤੋਂ ਪ੍ਰਾਪਤ ਹੋਏ, ਜਿਵੇਂ ਇੱਕ ਤਾਂਬੇ ਦੀ ਛੜੀ ਜਿਹੜੀ ਆ ਪ੍ਰਾਪਤ ਹੋਈ ਆ, ਜਿਹਦੇ ਤੋਂ ਪਤਾ ਲੱਗਦਾ ਹੈ ਕਿ ਇਹਨੂੰ ਫੁੱਟੇ ਵਾਂਗੂ ਜਾਂ ਇੰਚੀ ਟੇਪ ਵਾਂਗੂ ਉਹਨੂੰ ਮਾਪਣ ਦੇ ਲਈ ਜਿਹੜਾ ਹੈ ਵਰਤਿਆ ਜਾਂਦਾ ਹੈ ਰਿਹਾ। ਹੋ ਸਕਦਾ ਉਹਦੀ ਭਵਨ ਨਿਰਮਾਣ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੋਵੇ, ਹੋ ਸਕਦਾ ਕੱਪੜਾ ਮਾਪਣ ਦੇ ਲਈ ਜਾਂ ਹੋਰ ਚੀਜ਼ਾਂ ਨੂੰ ਮਾਪਣ ਦੇ ਲਈ ਉਹਦੀ ਵਰਤੋਂ ਕੀਤੀ ਜਾਂਦੀ ਰਹੀ ਹੋਵੇ। ਫਿਰ ਇਸ ਤੋਂ ਇਲਾਵਾ ਉਹਨਾਂ ਨੇ ਤੱਕੜੀਆਂ ਵੱਟੇ ਵੀ ਜਿਹੜੇ ਉਸ ਸਮੇਂ ਦੇ ਪ੍ਰਾਪਤ ਹੋਏ ਆ, ਜਿਹਦੇ ਤੋਂ ਅੰਦਾਜ਼ਾ ਲੱਗਦਾ ਆ ਕਿ ਛੋਟੇ ਛੋਟੇ ਪੱਥਰ, ਛੋਟੇ ਛੋਟੇ ਆਕਾਰ ਦੇ ਵੱਟੇ ਵੀ, ਜਿਵੇਂ ਜੌਹਰੀ ਅੱਜ ਕੱਲ੍ਹ ਵੀ ਵਰਤਦੇ ਰਹੇ ਆ ਥੋੜ੍ਹਾ ਸਮਾਂ ਪਹਿਲਾਂ ਤੱਕ। ਫਿਰ ਤੱਕੜੀ ਜਿਹੜੀ ਮੋਟੀ ਲੱਕੜੀ ਦੇ ਨਾਲ ਦੋ ਛਾਬਿਆਂ ਵਾਲੀ ਤੱਕੜੀ, ਉਹ ਵੀ ਉਸ ਸਮੇਂ ਜਿਹੜੀ ਆ ਵਰਤੀ ਜਾਂਦੀ ਰਹੀ ਆ ਤੋਲਣ ਦੇ ਲਈ, ਮਾਪਣ ਦੇ ਲਈ। ਫਿਰ ਉਹਨਾਂ ਨੇ ਕਲਾ ਨੂੰ ਵਿਕਸਿਤ ਕਰਨ ਲਈ ਇੱਕ ਉਹਨਾਂ ਦੇ ਵਿੱਚ ਕਤਾਈ ਦਾ ਜਿਹੜਾ ਕੰਮ ਆ, ਕੱਤਣ ਦਾ ਕੰਮ ਆ, ਰੂੰ ਕੱਤਿਆ ਜਾਂਦਾ ਸੀਗਾ, ਕੱਪੜੇ ਬਣਾਏ ਜਾਂਦੇ ਸੀ, ਕਤਾਈ ਦਾ ਕੰਮ ਜਿਹੜਾ ਬੜੇ ਸੋਹਣੇ ਤਰੀਕੇ ਦੇ ਨਾਲ ਕੀਤਾ ਜਾਂਦਾ ਸੀਗਾ। ਇਸ ਤੋਂ ਬਾਅਦ ਰੰਗਾਈ ਦਾ ਕੰਮ, ਰੰਗਾਈ ਜਿਵੇਂ ਕਿ ਬਰਤਨਾਂ ਦੀ ਰੰਗਾਈ ਕੀਤੀ ਜਾਂਦੀ ਰਹੀ ਆ ਜਾਂ ਹੋਰ ਕੱਪੜਿਆਂ ਦੀ ਰੰਗਾਈ ਜਾਂ ਜੋ ਇਮਾਰਤਾਂ ਦੇ ਬਾਹਰ ਵੀ ਜੋ ਚਿੰਨ੍ਹ ਉਕਾਰੇ ਜਾਂਦੇ ਜਾਂ ਚਿੱਤਰ ਕਲਾਵਾਂ ਜਿਹੜੀਆਂ ਕੀਤੀਆਂ ਜਾਂਦੀਆਂ, ਉਹਦੇ ਲਈ ਰੰਗ ਵੀ ਕੁਦਰਤੀ ਤਰੀਕਿਆਂ ਦੇ ਨਾਲ ਉਹ ਆਪਣੇ ਬਣਾਉਣੇ ਉਹਨਾਂ ਨੇ ਸਿੱਖ ਲਏ ਸਨ। ਰੰਗ ਬਣਾਏ ਜਾਂਦੇ ਸੀ, ਫਿਰ ਬੜੇ ਸੋਹਣੇ ਤਰੀਕੇ ਦੇ ਨਾਲ ਰੰਗਿਆ ਜਾਂਦਾ ਸੀ। ਬਰਤਨ ਬਣਾਉਣ ਦੀ ਕਲਾ ਉਸ ਸਮੇਂ ਬਹੁਤ ਸੋਹਣੀ ਵਿਕਸਿਤ ਹੋ ਚੁੱਕੀ ਸੀਗੀ। ਬਰਤਨਾਂ ਨੂੰ ਮਿੱਟੀ ਜਾਂ ਚਾਕ ਦੇ ਪਦਾਰਥ ਦੇ ਨਾਲ ਉਹ ਬਣਾਉਂਦੇ ਸੀਗੇ। ਫਿਰ ਉਹਨਾਂ ਨੂੰ ਬਣਾ ਕੇ ਮਿੱਟੀ ਦੇ ਬਰਤਨਾਂ ਨੂੰ ਉਹਨਾਂ ਨੂੰ ਸੁਕਾ ਕੇ ਫਿਰ ਉਹਨਾਂ ਨੂੰ ਬੜੇ ਸੋਹਣੇ ਤਰੀਕੇ ਨਾਲ ਰੰਗਿਆ ਤੇ ਸਜਾਇਆ ਵੀ ਜਾਂਦਾ ਰਿਹਾ ਹੈ। ਮੋਹਰਾਂ ਬਣਾਉਣ ਦੀ ਕਲਾ ਉਸ ਸਮੇਂ ਵਿਕਸਿਤ ਹੋਈ ਆ, ਕਿਉਂਕਿ ਕੁਝ ਕੁ ਮੋਹਰਾਂ ਵੀ ਜਿਹੜੀਆਂ ਜਿਨ੍ਹਾਂ ਦੇ ਉੱਤੇ ਕੋਈ ਚਿੰਨ੍ਹ ਉੱਕਰੇ, ਕਿਸੇ ਤੇ ਬੈਲ ਦਾ, ਕਿਸੇ ਤੇ ਕੋਈ ਜਾਨਵਰ ਦਾ, ਪਸ਼ੂ ਦਾ, ਉਹ ਮੋਹਰਾਂ ਵੀ ਜਿਹੜੀਆਂ ਉਸ ਸਮੇਂ ਦੀਆਂ ਸਿੱਕਿਆਂ ਟਾਈਪ ਕੁਝ ਪ੍ਰਾਪਤ ਹੋਇਆ ਖੁਦਾਈ ਤੋਂ। ਉਹਦੇ ਤੋਂ ਲੱਗਦਾ ਹੈ ਅੰਦਾਜ਼ਾ ਕਿ ਇਹ ਜਿਹੜਾ ਹੈ ਮੋਹਰਾਂ ਬਣਾਉਣ ਦੀ ਕਲਾ ਵੀ ਉਸ ਸਮੇਂ ਵਿਕਸਿਤ ਹੋ ਚੁੱਕੀ ਸੀਗੀ। ਫਿਰ ਇਸ ਤੋਂ ਇਲਾਵਾ ਨਿਰਤ ਕਲਾ ਜਿਹੜੀ ਆ ਉਹ ਵੀ ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਪ੍ਰਚਲਿਤ ਰਹੀ ਹੈ, ਕਿਉਂਕਿ ਮੂਰਤੀਆਂ ਕੁਝ ਇੱਦਾਂ ਦੀਆਂ ਪ੍ਰਾਪਤ ਹੋਈਆਂ ਜਿਹਦੇ ਵਿੱਚ ਨ੍ਰਿਤ ਦੀਆਂ, ਨਾਚ ਦੀਆਂ ਮੁਦਰਾਵਾਂ ਬਣੀਆਂ ਹੋਈਆਂ ਔਰਤਾਂ ਵੱਲੋਂ ਜਾਂ ਹੋਰ ਨਰਤਕੀਆਂ ਵੱਲੋਂ। ਉਹਦੇ ਤੋਂ ਇਹ ਅੰਦਾਜ਼ਾ ਲੱਗਦਾ ਹੈ, ਸਪਸ਼ਟ ਅੰਦਾਜ਼ਾ ਹੋ ਜਾਂਦਾ ਹੈ ਕਿ ਨਿਰਤ ਕਲਾ ਜਿਹੜੀ ਆ, ਨਾਚ ਦੀ ਕਲਾ ਉਸ ਸਮੇਂ ਮਸ਼ਹੂਰ ਹੋ ਚੁੱਕੀ ਸੀਗੀ, ਮੰਨੀ ਜਾਂਦੀ ਸੀਗੀ। ਫਿਰ ਇਸ ਤੋਂ ਇਲਾਵਾ ਹੋਰ ਕਲਾ ਜਿਵੇਂ ਕਿ ਉਹ ਚਟਾਈਆਂ ਜਿਹੜੀਆਂ ਆ ਆਪਣੀਆਂ ਨਾਰੀਅਲ ਤੋਂ ਬਣਾ ਲੈਂਦੇ ਸੀ, ਜਿਹੜੀਆਂ ਘਰ 'ਚ ਥੱਲੇ ਵਿਛਾ ਕੇ ਉਹਦੇ ਉੱਤੇ ਭੋਜਨ ਗ੍ਰਹਿਣ ਕੀਤਾ ਜਾਂਦਾ ਸੀ ਜਾਂ ਹੋਰ ਕੰਮ ਲਈ ਬੈਠਣ ਲਈ ਕੋਈ ਸਫਾ ਵਿਛਾਉਣ ਲਈ, ਉਹ ਬੈਠਣ ਵਾਸਤੇ ਨਾਰੀਅਲ ਦੇ ਸਨੁੱਕੜੇ ਦੀਆਂ ਜਿਹੜੀਆਂ ਆ ਉਹ ਚਟਾਈ ਟਾਈਪ ਚਾਦਰਾਂ ਜਿਹੜੀਆਂ ਉਹ ਬਣਾ ਲੈਂਦੇ ਸੀਗੇ ਉਸ ਸਮੇਂ।
ਅਖੀਰ ਗੱਲ ਕਰਦੇ ਹਾਂ ਸਿੰਧੂ ਘਾਟੀ ਦੀ ਸੱਭਿਅਤਾ ਦੇ ਪਤਨ ਦੀ। ਜੋ ਘੜਿਆ ਸੋ ਭੱਜਣਾ ਇੱਕ ਦਿਨ, ਜੋ ਬਣਿਆ ਸੋ ਢਹਿਣਾ, ਆਖਿਰ ਛੱਡਣੇ ਮਹਿਲ ਮਨਾਰੇ, ਬੈਠ ਸਦਾ ਨਹੀਂ ਰਹਿਣਾ। ਸੋ ਜਦੋਂ ਸਮਾਂ ਆਉਂਦਾ ਹੈ ਪਤਨ ਹੋਣ ਦਾ, ਖਾਤਮੇ ਦਾ, ਫਿਰ ਬੜੀਆਂ ਬੜੀਆਂ ਸੱਭਿਅਤਾਵਾਂ ਇੱਥੇ ਆਈਆਂ, ਵਸਦੀਆਂ ਰਹੀਆਂ ਧਰਤੀ ਤੇ, ਤੇ ਆਪਣੇ ਸਮੇਂ ਦੇ ਨਾਲ ਖਤਮ ਹੋ ਗਈਆਂ। ਸਿੰਧੂ ਘਾਟੀ ਦੀ ਸੱਭਿਅਤਾ ਵੀ ਜਿਹੜੀ ਹੈ 1750 ਈਸਾ ਪੂਰਵ ਦੇ ਵਿੱਚ ਜਿਹੜੀ ਹੈ ਖਤਮ ਹੋ ਜਾਂਦੀ ਹੈ। ਇਹਦੇ ਪਤਨ ਦੇ ਕਾਰਨ ਸਾਰਿਆਂ ਨੇ ਆਪੋ ਆਪਣੇ ਦੱਸੇ ਆ ਖੋਜਕਾਰਾਂ ਨੇ। ਕਿਸੇ ਦੇ ਕਹਿਣ ਅਨੁਸਾਰ ਇਹਦੇ ਪਤਨ ਦਾ ਕਾਰਨ ਇਹ ਰਿਹਾ ਕਿ ਕੁਝ ਬਾਹਰੋਂ ਹਮਲਾਵਰ ਆ ਗਏ, ਜਾਂ ਕਈਆਂ ਨੇ ਆਰੀਅਨ ਹਮਲਾਵਰ ਵੀ ਕਹੇ ਆ ਕਿ ਬਾਹਰੋਂ ਹਮਲਾਵਰਾਂ ਨੇ ਆਣ ਕੇ ਇੱਥੇ ਹਮਲਾ ਕੀਤਾ। ਕਈ ਥਾਈਂ ਸੋਨੇ ਦੇ ਜਿਹੜੇ ਆ ਗਹਿਣੇ ਉਹ ਪਸ਼ੂਆਂ ਦੇ ਸਿੰਗਾਂ ਦੇ ਨਾਲ ਵੀ ਪਏ ਜਾਂ ਗਲਾਂ 'ਚ ਪਏ ਜਿਹੜੇ ਆ ਉਹ ਪ੍ਰਾਪਤ ਹੋਏ ਹੱਡੀਆਂ ਤੋਂ। ਉਹਦੇ ਤੋਂ ਇਤਿਹਾਸਕਾਰਾਂ ਨੇ ਤੱਥ ਦੀ ਪੁਸ਼ਟੀ ਕੀਤੀ ਹੈ ਕਿ ਹੋ ਸਕਦਾ ਹਮਲਾਵਰਾਂ ਨੇ ਹਮਲਾ ਕੀਤਾ ਹੋਵੇ, ਗਹਿਣੇ ਗੱਟੇ ਵੀ ਉਹਨਾਂ ਕੋਲ ਨਹੀਂ ਸਾਂਭੇ ਗਏ ਤੇ ਉਹ ਸਾਰੇ ਦੇ ਸਾਰੇ ਲੋਕ ਜਿਹੜੇ ਆ ਹਮਲਾਵਰਾਂ ਨੇ ਆ ਕੇ ਮੁਕਾ ਦਿੱਤੇ ਤੇ ਸੱਭਿਅਤਾ ਦਾ ਨਾਸ਼ ਹੋ ਗਿਆ, ਪਤਨ ਹੋ ਗਿਆ। ਫਿਰ ਕੁਝ ਕੁ ਇਤਿਹਾਸਕਾਰਾਂ ਅਨੁਸਾਰ ਇਹ ਵੀ ਮੰਨਣਾ ਹੈ ਕਿ ਜਿਵੇਂ ਰਿਗਵੇਦ ਦਾ ਉਹਨਾਂ ਨੇ ਹਵਾਲਾ ਲਿਆ ਕਿ ਉਹਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਇੰਦਰ ਨੇ ਜਿਹੜਾ ਆ ਬੜੇ ਦੁਰਗਾਂ ਨੂੰ, ਕਿਲ੍ਹਿਆਂ ਨੂੰ ਨਸ਼ਟ ਕਰ ਦਿੱਤਾ, ਬੜੇ ਸਾਰੇ ਕਿਲ੍ਹੇ ਉਹਨੇ ਧਵਸਤ ਕਰ ਦਿੱਤੇ ਤੇ ਸਾਰਾ ਕੁਝ ਜਿਹੜਾ ਖਤਮ ਕਰ ਦਿੱਤਾ, ਉਹਦੇ ਕਾਰਨ ਵੀ ਇਸ ਸੱਭਿਅਤਾ ਦਾ ਨਾਸ਼ ਹੋਇਆ। ਫਿਰ ਕੁਝ ਕੁ ਇਤਿਹਾਸਕਾਰਾਂ ਦਾ ਇਹ ਵੀ ਮੰਨਣਾ ਹੈ ਕਿ ਅੱਗ ਦੀ ਵਰਤੋਂ ਜਿਹੜੀ ਹੈ ਬਹੁਤ ਜ਼ਿਆਦਾ ਕੀਤੀ ਜਾਂਦੀ ਰਹੀ ਆ। ਫਿਰ ਅਵਸ਼ੇਸ਼ਾਂ ਤੋਂ ਇੱਕ ਥਾਂ ਤੇ ਬਹੁਤ ਸਾਰੀ ਸਵਾਹ ਜਿਹੜੀ ਆ ਪ੍ਰਾਪਤ ਹੁੰਦੀ ਆ, ਉਹਦੇ ਤੋਂ ਉਹਨਾਂ ਨੇ ਇਸ ਤੱਥ ਦੀ ਪੁਸ਼ਟੀ ਕੀਤੀ, ਇਹ ਤੱਥ ਨੂੰ ਅੱਗੇ ਲਿਆਂਦਾ ਕਿ ਹੋ ਸਕਦਾ ਅੱਗ ਹੀ ਇੰਨੀ ਜ਼ਿਆਦਾ ਫੈਲ ਗਈ ਹੋਵੇ ਕਿ ਸਾਰੇ ਪਾਸੇ ਅੱਗ ਲੱਗ ਗਈ ਤੇ ਇਸ ਸੱਭਿਅਤਾ ਦਾ ਨਾਸ਼ ਹੋ ਗਿਆ। ਪਰ ਕਿਸੇ ਵੀ ਤੱਥ ਨੂੰ ਅਸੀਂ ਠੋਸ ਤਰੀਕੇ ਦੇ ਨਾਲ ਜਿਹੜਾ ਵਾਜਿਬ ਨਹੀਂ ਠਹਿਰਾ ਸਕਦੇ, ਕਿਉਂਕਿ ਸਾਰਿਆਂ ਦੀ ਆਪੋ ਆਪਣੀ ਰਾਏ ਆ। ਤੇ ਇਹ ਵਿਸ਼ਾ ਜਿਹੜਾ ਹੈ, ਜਿਵੇਂ ਲਿਪੀ ਅਜੇ ਤੱਕ ਕਿਸੇ ਨੇ ਨਹੀਂ ਪੜ੍ਹੀ, ਕਿਉਂਕਿ ਲਿਪੀ ਤੋਂ ਕੋਈ ਸਾਨੂੰ ਅੰਦਾਜ਼ਾ ਨਹੀਂ ਲੱਗਾ, ਕੋਈ ਪੜ੍ਹਿਆ ਨਹੀਂ ਗਿਆ, ਉਸੇ ਤਰ੍ਹਾਂ ਸਿੰਧੂ ਘਾਟੀ ਦੀ ਸੱਭਿਅਤਾ ਦਾ ਪਤਨ ਜਿਹੜਾ ਆ ਉਹ ਵੀ ਇੱਕ ਰਹੱਸਮਈ ਜਿਹੜਾ ਹੈ ਇੱਕ ਵਿਸ਼ਾ ਆ। ਇਹਦੇ ਉੱਤੇ ਕੋਈ ਵੀ ਟਿੱਪਣੀ ਜਿਹੜੀ ਆ ਅਸੀਂ ਨਹੀਂ ਕਰ ਸਕਦੇ ਪੱਕੇ ਤਰੀਕੇ ਦੇ ਨਾਲ। ਸਾਰਿਆਂ ਦੀ ਆਪੋ ਆਪਣੀ ਰਾਏ ਆ, ਸਾਰੇ ਵਿਚਾਰ ਅਸੀਂ ਕੋਟ ਜ਼ਰੂਰ ਕਰ ਸਕਦੇ ਹਾਂ ਕਿ ਖੋਜਕਾਰ ਵੱਖੋ ਵੱਖਰੇ ਤਰੀਕੇ ਨਾਲ ਕੀ ਕੀ ਕਹਿੰਦੇ ਨੇ, ਪਰ ਇਹਨੂੰ ਪੱਕੇ ਤੌਰ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਸਿੰਧੂ ਘਾਟੀ ਦੀ ਸੱਭਿਅਤਾ ਦਾ ਆਹ ਕਾਰਨ ਹੈ ਜਿਹਦੇ ਕਰਕੇ ਇਹ ਸੱਭਿਅਤਾ ਦਾ ਪਤਨ ਹੋਇਆ। ਸਾਰੇ ਹੀ ਆਪੋ ਆਪਣੇ ਤਰੀਕੇ ਨਾਲ ਠੀਕ ਨੇ। ਸੋ ਇਹ ਰਹੀ ਸਾਡੀ ਸਿੰਧੂ ਘਾਟੀ ਦੀ ਸੱਭਿਅਤਾ ਦੀ ਵਾਰਤਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਸੇ ਤਰ੍ਹਾਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ।